ਸੰਗਰੂਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਤੁਹਾਨੂੰ ਦੱਸ ਦਈਏ, ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਦੇ ਨਾਮ ਤੇ ਝਾਂਸਾ ਦੇ ਕੇ ਇੱਕ ਪੁਆਇੰਟ ਅਠਾਈ ਕਰੋੜ ਰੁਪਏ ਦੀ ਠੱਗੀ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਲਵਿੰਦਰ ਸਿੰਘ ਚੀਮਾ ਆਈਪੀਐਸ ਸੰਗਰੂਰ ਦੇ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਸਮਾਜ ਵਿਰੋਧੀ ਭੈੜੇ ਪੁਰਸ਼ਾਂ ਵਿਰੁੱਧ ਮੁਹਿੰਮ ਚਲਾਈ ਗਈ ਹੈ। ਇਸੇ ਦੇ ਦੌਰਾਨ ਉਸ ਵਕਤ ਵੱਡੀ ਸਫਲਤਾ ਮਿਲੀ ਜਦੋਂ cyber crime investigation unit Sangrur ਦੇ ਵੱਲੋਂ ਬ੍ਰਿਜ ਮੋਹਨ ਭੰਡਾਰੀ ਪੁੱਤਰ ਕ੍ਰਿਸ਼ਨ ਗੋਪਾਲ ਭੰਡਾਰੀ ਵਾਸੀ ਧੂਰੀ ਦੇ ਨਾਲ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਕਰਵਾਉਣ ਦੇ ਨਾਮ ਤੇ ਇੱਕ ਕਰੋੜ ਅਠਾਈ ਲੱਖ ਛਿਆਲੀ ਹਜ਼ਾਰ ਅੱਠ ਸੌ ਰੁਪਏ ਦੀ ਠੱਗੀ ਕਰਨ ਵਾਲੇ ਗਰੁੱਪ ਦਾ ਪਰਦਾਫਾਸ਼ ਹੋਇਆ। ਇਹ ਗਰੁੱਪ ਰਾਏਪੁਰ ਛੱਤੀਸਗੜ੍ਹ ਦਾ ਰਹਿਣ ਵਾਲਾ ਹੈ। ਇਸ ਦੇ ਦੋ ਮੈਂਬਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ ਤੇ ਤੀਹ ਲੱਖ ਰੁਪਏ ਵਾਪਸ ਵੀ ਕਰਵਾਏ ਗਏ ਨੇ। ਇਸ ਗਿਰੋਹ ਸੰਬੰਧੀ ਉਹਨਾਂ ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਕਿ ਗਿਰੋਹ ਦੇ ਮੈਂਬਰਾਂ ਦੇ ਵੱਲੋਂ ਬ੍ਰਿਜ ਮੋਹਨ ਭੰਡਾਰੀ ਪੁੱਤਰ ਕ੍ਰਿਸ਼ਨ ਗੋਪਾਲ ਭੰਡਾਰੀ ਵਾਸੀ ਧੂਰੀ ਦੇ ਨਾਲ ਮੋਬਾਈਲ ਫੋਨ ਦੇ ਜ਼ਰੀਏ ਸੰਪਰਕ ਵਿੱਚ ਆਏ ਸਨ ਤੇ ਇਹਨਾਂ ਨੇ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਕਰਵਾਉਣ ਦਾ ਭਰੋਸਾ ਦਿੱਤਾ ਸੀ। ਫਿਰ ਅਗਸਤ ਦੋ ਹਜ਼ਾਰ ਤੇਈ ਵਿੱਚੋਂ ਲਗਾਤਾਰ ਕ੍ਰਿਸ਼ਨ ਭੰਡਾਰੀ ਦੇ ਪੁੱਤਰ ਦੇ ਵੱਲੋਂ ਸਾਰੇ ਪੈਸੇ ਜਿਹੜੇ ਨੇ ਵੱਖ-ਵੱਖ ਬੈਂਕਾਂ ਖਾਤਿਆਂ ਦੇ ਵਿੱਚ ਪਾਏ ਗਏ ਸਨ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਦੇ ਵੱਲੋਂ ਦਰਖਾਸਤ ਵੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਤੁਰੰਤ ਹੀ ਪੁਲਿਸ ਹਰਕਤ ਵਿੱਚ ਆਉਂਦੀ ਹੈ ਤੇ ਇਸ ਗਿਰੋਹ ਦਾ ਪਰਦਾਫਾਸ਼ ਕਰਨ ਦੇ ਵਿੱਚ ਲੱਗ ਜਾਂਦੇ ਨੇ। ਤੁਹਾਨੂੰ ਦੱਸ ਦਈਏ, ਇਸ ਸੰਬੰਧੀ ਐਸਪੀ ਚੀਮਾ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਅਜਿਹਾ ਕਰਨ ਵਾਲੇ ਕਿਸੇ ਵੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਸ਼ੇਅਰ ਮਾਰਕੀਟ ਦੇ ਰਾਹੀਂ ਪੈਸੇ ਇਨਵੈਸਟ ਕਰਕੇ ਇਹ ਲੋਕ ਠੱਗੀ ਮਾਰਨ ਦੀ ਜੋ ਕਰਤੂਤ ਕਰ ਰਹੇ ਸਨ, ਇਹਨਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ ਹੈ ਤੇ ਇਹਨਾਂ ਦੋ ਵਿਅਕਤੀਆਂ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ। ਇਨਵੈਸਟੀਗੇਸ਼ਨ ਦੇ ਤਹਿਤ ਅੱਗੇ ਵੀ ਜੋ ਜਾਣਕਾਰੀ ਹੋਵੇਗੀ, ਇਹਨਾਂ ਤੋਂ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਅ, ਇੱਕ ਅ, ਬ੍ਰਿਜ ਮੋਹਨ ਭੰਡਾਰੀ, ਜੋ ਕਿ ਅਰਾਊਂਡ ਪਚਵੰਜਾ ਇਅਰਸ ਓਲਡ ਨੇ, ਸਿਟੀ ਧੂਰੀ ਦੇ ਰਹਿਣ ਵਾਲੇ ਨੇ, ਉਹਨਾਂ ਨੇ ਕੰਪਲੇਂਟ ਦਿੱਤੀ ਕਿ ਸੱਤ ਅੱਠ ਮਹੀਨੇ ਤੋਂ ਵੱਖ-ਵੱਖ ਕੰਪਨੀਆਂ 'ਚ ਇਨਵੈਸਟ ਤੇ ਸ਼ੇਅਰ ਦੇ ਵਿੱਚ ਪੈਸੇ ਇਨਵੈਸਟ ਕਰਨ ਲਈ ਕੋਈ ਬੰਦੇ ਨੇ ਟਾਈ ਅਪ ਕੀਤਾ। ਉਹਦੇ ਨਾਲ ਉਹਨਾਂ ਨੇ ਇਹਨਾਂ ਇਸ ਪੀਰੀਅਡ ਦੌਰਾਨ ਇੱਕ ਕਰੋੜ ਅਠਾਈ ਲੱਖ ਦੇ ਕਰੀਬ ਉਹਨਾਂ ਨੇ ਪੈਸਾ ਜਿਹੜਾ ਆਪਣੇ ਫੰਡਸ ਨੇ ਟ੍ਰਾਂਸਫਰ ਕੀਤੇ। ਔਰ ਜਦੋਂ ਵੀ ਇਹ ਡਾਇਰੈਕਟ ਲਿੰਕ ਭਾਲਦੇ ਸੀ ਆਪਣਾ ਕਿ ਸਾਨੂੰ ਡਾਇਰੈਕਟ ਲਿੰਕ ਦਿਓ ਜਾਂ ਔਰ ਸਾਨੂੰ ਐਕਸੈਸ ਦਿਓ, ਕੰਟਰੋਲ, ਤਾਂ ਜੋ ਸਾਡੇ ਅਸੀਂ ਕਿਹੜੇ ਸ਼ੇਅਰ ਤੇ ਸ਼ੇਅਰਸ ਲਏ ਨੇ ਔਰ ਕਿਹੜੇ ਕਿਹੜੇ ਕੰਪਨੀ 'ਚ ਪੈਸੇ ਇਨਵੈਸਟ ਕੀਤੇ ਨੇ, ਤਾਂ ਇਹ ਬੰਦਾ ਅੱਗੋਂ ਸਕਰੀਨ ਸ਼ਾਟਸ ਭੇਜ ਦਿੰਦਾ ਸੀਗਾ ਉਸ ਚੀਜ਼ ਦੇ। ਜਦੋਂ ਉਹਨਾਂ ਨੇ ਕ੍ਰਾਸ ਚੈੱਕ ਕੀਤਾ, ਉਹਨਾਂ ਨੂੰ ਪਤਾ ਲੱਗਿਆ ਵੀ ਉਹਨਾਂ ਨਾਲ ਜਿਹੜਾ ਚੀਟਿੰਗ ਹੋ ਗਈ ਹੈ। ਉਹਨਾਂ ਨੇ ਕੰਪਲੇਂਟ ਦਿੱਤੀ, ਐਫ ਆਈ ਆਰ ਦਰਜ ਕਰ ਲਈ ਅਸੀਂ। ਐਫ ਆਈ ਆਰ ਦਰਜ ਕਰਕੇ ਨਾਲ ਦੀ ਨਾਲ ਇੱਕ ਟੀਮ ਭੇਜੀ ਗਈ। ਸਾਈਬਰ ਜਿਹੜੇ ਸੈੱਲ ਦੇ ਇੰਚਾਰਜ ਨੇ ਸਾਡੇ ਇੰਸਪੈਕਟਰ ਹਰਜੀਤ ਕੌਰ, ਉਹਨਾਂ ਦੇ ਨਾਲ ਪ੍ਰਿਤਪਾਲ ਲੜਕਾ, ਇਹ ਸਾਰੇ ਗਏ। ਇਹਨਾਂ ਨੇ ਜਾ ਕੇ ਉੱਥੇ ਜਿਹੜਾ ਮੇਨ ਅਕਿਊਜ਼ਡ ਹੈ, ਉਹ ਇਹਨਾਂ ਨੇ ਰਾਉਂਡ ਅਪ ਕੀਤਾ। ਛੱਤੀਸਗੜ੍ਹ ਦਾ ਜਿਹੜਾ ਸ਼ਹਿਰ ਹੈ ਰਾਏਪੁਰ, ਉੱਥੇ ਜਾ ਕੇ ਆਕਾਸ਼ ਬਜਾਜ ਜਿਹੜਾ ਉਹ ਰਾਉਂਡ ਅਪ ਕੀਤਾ ਗਿਆ, ਉਹਦੇ ਤੋਂ ਪੁੱਛਗਿੱਛ ਕੀਤੀ ਗਈ। ਫਿਰ ਸੈਕੰਡ ਅਕਿਊਜ਼ ਤਰੁਣ ਸਾਹਮਣੇ ਆ ਗਿਆ ਔਰ ਤਰੁਣ ਨੂੰ ਵੀ ਉੱਥੇ ਜਾ ਕੇ ਰਾਉਂਡ ਅਪ ਕੀਤਾ ਗਿਆ, ਬਕਾਇਦਾ ਅਰੈਸਟ ਕਰਕੇ ਕੋਰਟ 'ਚ ਪ੍ਰੋਡਿਊਸ ਕੀਤਾ। ਔਰ ਨਾਲੇ ਹੀ ਜਿਹੜੇ ਉਹ ਬੰਦੇ ਨਾਲ ਇੱਕ ਲੱਖ ਇੱਕ ਕਰੋੜ ਅਠਾਈ ਲੱਖ ਦੀ ਠੱਗੀ ਹੋਈ ਹੈ, ਉਹਦੇ ਚੋਂ ਤੀਹ ਲੱਖ ਰੁਪਈਆ ਉਹਦਾ ਟ੍ਰਾਂਸਫਰ ਕਰਕੇ ਰਿਕਵਰ ਕਰਾ ਲਿਆ ਗਿਆ ਔਰ ਜਿਹੜੇ ਬਾਕੀ ਰਿਕਵਰੀ ਔਰ ਬਾਕੀ ਅਕਿਊਜ਼ ਨੇ, ਉਹਨਾਂ ਤੇ ਕੰਮ ਚੱਲ ਰਿਹਾ ਔਰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਬਾਕੀ ਅਕਿਊਜ਼ਡ ਔਰ ਜਿਹੜੇ ਪੈਸੇ ਨੇ, ਇਹਨਾਂ ਦੇ ਰਿਕਵਰ ਕਰਾਏ ਜਾਣਗੇ।
ਕੀ ਲੱਗਦਾ ਇਹ ਪੁਰਾਣਾ ਇਹਨਾਂ ਦੇ ਕੋਈ ਕਰੀ ਜਾਂਦਾ?
ਇਹਨਾਂ ਦੋ ਬੰ- ਦੋ ਨੇ, ਦੋਵੇਂ ਅਨਮੈਰਿਡ ਨੇ, ਇੱਕ ਛੱਬੀ ਸਾਲ ਦਾ, ਇੱਕ ਪੱਚੀ ਸਾਲ ਦਾ। ਇੱਕ ਬੀ ਬੀਕਾਮ ਦਾ ਡ੍ਰੌਪ ਆਊਟ ਆ ਔਰ ਇੱਕ ਨੇ ਬੀਕਾਮ ਪਾਸ ਆਊਟ ਹੈ। ਇਹਦੋਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਸਾਹਮਣੇ ਨਹੀਂ ਆਇਆ। ਔਰ ਇਹ ਜੋ ਪਤਾ ਲੱਗਿਆ ਕਿ ਪਹਿਲਾਂ ਇੱਕ ਇਹਨਾਂ 'ਚ ਇੱਕ ਮੁੰਡੇ ਜਿਹਨੇ ਟੱਚ ਕੀਤਾ ਸੀਗਾ, ਉਹ ਪਹਿਲਾਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰਦਾ ਸੀ, ਬਟ ਉਦੋਂ ਬਾਅਦ ਉਹ ਗਲਤ ਪ੍ਰੈਕਟਿਸ ਪੈ ਕੇ ਤੇ ਜਿਹੜੇ ਸੱਟੇ ਨੇ ਔਰ ਕ੍ਰਿਕਟ ਦੀਆਂ ਵਿੱਚ ਪੈਸੇ ਇਨਵੈਸਟ ਕਰਨੇ, ਉਹਦੇ ਵਿੱਚ ਵੀ ਇਨਵੈਸਟ ਕਰਨ ਲੱਗ ਗਿਆ ਸੀ ਉਹ। ਫਿਰ ਉਹਨੂੰ ਜਦੋਂ ਲਾਸਿਸ ਹੋਣੇ ਸ਼ੁਰੂ ਹੋ ਗਏ ਤਾਂ ਫਿਰ ਉਹ ਆਕਾਸ਼ ਔਰ ਜਿਹੜਾ ਤਰੁਣ ਹੈ, ਇਹਨਾਂ ਨੇ ਰਲ ਕੇ ਤੇ ਜਿਹੜੇ ਆ ਜਿਹੜੇ ਫੇਕ ਸਕਰੀਨਸ਼ਾਟਸ ਨੇ ਉਹ ਤਿਆਰ ਕੀਤੇ। ਇਹਨਾਂ ਨਾਲ ਕੰਟੀਨਿਊ ਰੱਖਿਆ ਕਿ ਤੁਹਾਡੇ ਪੈਸੇ ਵੱਧ ਰਹੇ ਨੇ ਔਰ they are in safe hand, but ਜਿਹੜੇ ਪੈਸੇ ਨੇ ਇਹਨਾਂ ਨੇ ਜਿਹੜੇ ਸੱਟੇ ਔਰ ਬਾਕੀ ਚੀਜ਼ਾਂ 'ਚ ਖਰਾਬ ਕੀਤੇ। ਕੁਛ ਪੈਸੇ ਰਿਕਵਰ ਹੋ ਗਏ ਨੇ, ਐਫ ਆਈ ਆਰ ਦਰਜ ਹੋ ਗਈ ਹੈ। ਜਿਹੜੇ ਬਾਕੀ ਪਿੱਛੇ ਇੱਕ ਅੱਧਾ ਮੈਂਬਰ ਰਹਿ ਗਿਆ, ਕਿਉਂਕਿ ਮੇਨ ਦੋਵੇਂ ਬੰਦੇ ਤਾਂ ਫੜੇ ਗਏ ਨੇ ਜਿਨ੍ਹਾਂ ਦੇ ਡਾਇਰੈਕਟ ਅਕਾਊਂਟ 'ਚ ਪੈਸੇ ਗਏ ਨੇ ਜਾਂ ਜਿਹੜਾ ਅੱਗੇ ਟ੍ਰਾਂਸਫਰ ਹੋਏ ਨੇ, ਬਾਕੀ ਜਿਹੜੇ ਸਪੋਰਟਿੰਗ ਜਿਹੜੇ ਹੈਗੇ ਨੇ ਉਹ ਵੀ ਫੜ ਲਾਂਗੇ।